ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿੱਦਾਂ ਮਹਾਰਾਜ ਦਾ ਬਚਨ ਹੈ, ਨਾਨਕ ਦੁਖੀਆ ਸਭ ਸੰਸਾਰ। ਇਸ ਸੰਸਾਰ ਦੇ ਵਿੱਚ ਆਪਾਂ ਜਿਉਂਦੇ ਹੋਏ, ਜ਼ਿੰਦਗੀ ਬਤੀਤ ਕਰਦੇ ਹੋਏ ਬਹੁਤ ਤਰ੍ਹਾਂ ਦੀਆਂ ਮੁਸ਼ਕਲਾਂ ਵਿੱਚ, ਦਿੱਕਤਾਂ ਵਿੱਚ, ਮੁਸੀਬਤਾਂ ਵਿੱਚ ਫਸ ਜਾਂਦੇ ਹਾਂ। ਕਈ ਵਾਰ ਆਪਾਂ ਨੂੰ ਇਸ ਤਰ੍ਹਾਂ ਹੀ ਪਤਾ ਲੱਗਦਾ ਕਿ ਆਪਾਂ ਕਿਹਦੀ ਸਲਾਹ ਲਈਏ, ਕਿਵੇਂ ਸਾਡਾ ਹੱਲ ਹੋਵੇਗਾ, ਇਸ ਸੰਕਟ ਵਿੱਚੋਂ ਕਿਵੇਂ ਨਿਕਲਿਆ ਜਾਵੇ। ਗੁਰਮੁਖ ਪਿਆਰਿਓ, ਜਦੋਂ ਆਪਾਂ ਨਾ ਇਸ ਤਰ੍ਹਾਂ ਦੁਨੀਆ ਦੀ ਸਲਾਹ ਲੈਣ ਬਾਰੇ ਸੋਚਣ ਲੱਗ ਜਾਂਦੇ ਹਾਂ, ਸਲਾਹ ਲੈਣਾ ਵੀ, ਦੁਨੀਆ ਦੀ ਸਲਾਹ ਲੈਣਾ ਵੀ ਨਾ ਆਪਦੇ ਮੱਤ ਅਨੁਸਾਰ, ਮਹਾਰਾਜ ਕਹਿੰਦੇ ਭਈ ਇਹ ਵੀ ਤੇਰੀ ਵਿਅਰਥ ਸੋਚ ਹੈ, ਕਿਉਂਕਿ ਸਤਿਗੁਰਾਂ ਦਾ ਬਚਨ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਦੇਵਨ ਕੋ ਏਕੈ ਭਗਵਾਨ। ਵੀ ਤੂੰ ਮਨੁੱਖ ਦੀ, ਬੰਦੇ ਦਾ ਆਸਰਾ ਨਾ ਰੱਖ, ਸਭ ਕੁਛ ਵਾਹਿਗੁਰੂ ਆਪੇ ਕਰੇਗਾ। ਗੁਰਮੁਖ ਪਿਆਰਿਓ, ਸਾਡਾ ਮਨ ਨਹੀਂ ਟਿਕਦਾ, ਇੰਨੀ ਜ਼ਿਆਦਾ ਕਈ ਵਾਰੀ ਪ੍ਰੋਬਲਮ ਵਿੱਚ, ਮੁਸੀਬਤ ਵਿੱਚ ਫਸ ਜਾਂਦੇ ਹਾਂ। ਸੋ ਆਪਾਂ ਨੂੰ ਨਾ ਦਿਨੇ ਸ਼ਾਂਤੀ ਮਿਲਦੀ ਹੈ, ਨਾ ਰਾਤ ਨੂੰ, ਨਾ ਨੀਂਦ, ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਉਸ ਸਮੇਂ ਵਿੱਚ ਆਪਾਂ ਕੀ ਕਰੀਏ? ਇਹ ਸਭ ਜਿਹੜਾ ਨਾ ਆਪਾਂ ਨੂੰ ਮਹਾਰਾਜ ਦੇ, ਵਾਹਿਗੁਰੂ ਦੇ ਨਾਮ ਤੋਂ, ਵਾਹਿਗੁਰੂ ਦੇ ਆਸਰੇ ਤੋਂ, ਵਾਹਿਗੁਰੂ ਦੇ ਓਟ ਲੈਣ ਤੋਂ ਜਦੋਂ ਆਪਣਾ ਮਨ ਭਟਕਦਾ, ਇਹਨੂੰ ਮਾਇਆ ਕਹਿੰਦੇ ਨੇ। ਇਹ ਮਾਇਆ ਆਪਦਾ ਰੰਗ ਦਿਖਾਉਂਦੀ ਹੈ। ਇਕੱਲੇ ਧਨ ਦੌਲਤ ਨੂੰ, ਪੈਸਿਆਂ ਨੂੰ ਹੀ ਮਾਇਆ ਨਹੀਂ ਕਿਹਾ ਜਾਂਦਾ। ਬਹੁਤੇ ਧਨ ਦੌਲਤ ਨੂੰ, ਪੈਸਿਆਂ ਨੂੰ, ਰੁਪਈਆ ਨੂੰ ਹੀ ਮਾਇਆ ਕਹਿਣ ਲੱਗ ਜਾਂਦੇ ਨੇ। ਨਹੀਂ, ਜਿਹੜੀ ਵੀ ਚੀਜ਼ ਦੇ ਮਗਰ ਲੱਗ ਕੇ ਆਪਾਂ ਵਾਹਿਗੁਰੂ ਨੂੰ ਭੁੱਲਦੇ ਹਾਂ ਕਿ ਪਰਮਾਤਮਾ ਤੋਂ ਬਿਨਾਂ ਹੋਰ ਵੀ ਕੋਈ ਆਸਰਾ ਹੈ, ਉਹ ਸਭ ਮਾਇਆ ਦਾ ਰੰਗ ਹੁੰਦਾ ਗੁਰਮੁਖ ਪਿਆਰਿਓ। ਸੋ ਜਦੋਂ ਵੀ ਸਾਡੇ ਉੱਤੇ ਕੋਈ ਮੁਸੀਬਤ ਬਣੇ ਨਾ, ਆਪਾਂ ਨੂੰ ਲੱਗਦਾ ਕਿ ਕਿਸੇ ਪਾਸੇ ਵੀ ਜਾਣ ਜੋਗੇ ਨਹੀਂ ਹੈਗੇ, ਅਸੀਂ ਫਸ ਗਏ। ਸੋ ਇਸ ਤਰ੍ਹਾਂ ਕਰਿਆ ਕਰੋ, ਉਸ ਮੁਸੀਬਤ ਦਾ, ਉਸ ਮੁਸ਼ਕਲ ਦਾ ਹੱਲ ਕੱਢਣ ਵਾਸਤੇ ਜਿਵੇਂ ਫੋਨ ਦੇ ਵਿੱਚ ਕੋਈ ਮੈਸੇਜ ਆਉਂਦਾ, ਇਸ ਤਰ੍ਹਾਂ ਸਾਡੇ ਦਿਮਾਗ ਦੇ ਵਿੱਚ ਇੱਕ ਮੈਸੇਜ ਪਾਉਂਦਾ ਹੁੰਦਾ ਮਹਾਰਾਜ ਵਾਹਿਗੁਰੂ ਜੀ। ਉਹ ਮੈਸੇਜ ਕਦੋਂ ਪਾਉਂਦਾ? ਤੁਸੀਂ ਇੱਦਾਂ ਕਰਿਆ ਕਰੋ, ਔਖੇ ਸਮੇਂ ਵੇਲੇ ਜਿੱਥੇ ਆਪਾਂ ਸਿਮਰਨ ਕਰਦੇ ਹਾਂ, ਰੋਜ਼ ਕਰਦੇ ਹਾਂ, ਜਾਂ ਇੱਕ ਜਗ੍ਹਾ ਚੁਣ ਲਵੋ ਵੀ ਉੱਥੇ ਬੈਠ ਕੇ ਆਪਾਂ ਫਿਰ ਵਾਹਿਗੁਰੂ ਸਿਮਰਨ ਕਰ ਲੈ। ਵਾਹਿਗੁਰੂ ਸਿਮਰਨ ਕਰਨ ਦੀ ਵੀ ਇੱਕ ਵਿਧੀ ਹੈ। ਦੇਖੋ, ਜਦੋਂ ਬੰਦਾ ਮੁਸੀਬਤ ਵਿੱਚ, ਮੁਸ਼ਕਲ ਵਿੱਚ ਫਸਿਆ ਹੋਵੇ ਨਾ, ਉਹਦਾ ਮਨ ਨਹੀਂ ਟਿਕਿਆ ਕਰਦਾ, ਬਿਲਕੁਲ ਨਹੀਂ ਮਨ ਟਿਕਿਆ ਕਰਦਾ। ਪਰ ਫੇਰ ਵੀ ਮਨ ਟਿਕੇ ਜਾਂ ਨਾ ਟਿਕੇ, ਅਸੀਂ ਵਾਹਿਗੁਰੂ ਦੀ ਯਾਦ ਵਿੱਚ ਬੈਠਣਾ ਹੈ, ਜ਼ਰੂਰ ਬੈਠਣਾ।
ਬੈਠਣਾ ਹੈ,
ਮਨ ਦੀ ਪਰਵਾਹ ਨਾ ਕਰਨੀ। ਮਨ ਤਾਂ ਹੁਣ ਮੁਸ਼ਕਲ ਵਿੱਚ ਫਸਿਆ ਹੋਇਆ ਹੈ, ਉਹਨੇ ਆਪਦੀ ਭੱਜ ਦੌੜ ਕਰਨੀ ਹੈ, ਪਰ ਮਨ ਟਿਕ ਜਾਵੇਗਾ।
ਫਸਿਆ ਹੋਇਆ ਦੌੜ ਕਰਨੀ ਹੈ, ਟਿਕ ਜਾਵੇਗਾ।
ਕਿਵੇਂ ਇਸ ਜੁਗਤੀ ਇਹ ਵਿਧੀ ਹੈ।
ਇਹ ਵਿਧੀ
ਅਸੀਂ ਉੱਥੇ ਫਿਰ ਇੱਕ ਜਗ੍ਹਾ ਚੁਣ ਲੈਣੀ ਹੈ ਘਰ ਵਿੱਚ ਜਾਂ ਜਿੱਥੇ ਰੋਜ਼ ਬੈਠਦੇ ਹਾਂ।
ਬੈਠਦੇ ਹਾਂ, ਜੇ ਤੁਸੀਂ
ਜੇ ਤੁਸੀਂ ਨਹੀਂ ਬੈਠਣ ਦੇ ਆਦੀ ਹੈਗੇ ਤਾਂ ਬੈਠੋ 5-7 ਦਿਨ, ਅਤੇ ਪਹਿਲੇ ਦਿਨ ਤੋਂ ਹੀ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋਵੇਗਾ।
ਹੈਗੇ ਤਾਂ ਬੈਠੋ 5-7 ਦਿਨ ਸ਼ੁਰੂ ਹੋਵੇਗਾ।
ਤੁਸੀਂ ਕਿਵੇਂ ਕਰਨਾ ਸਿਮਰਨ? ਸਿਮਰਨ ਆਪਾਂ ਨੇ ਕਰਨਾ ਉਸ ਸਮੇਂ ਵਾਹਿਗੁਰੂ ਦਾ।
ਵਾਹਿਗੁਰੂ ਦਾ।
ਵਾਹਿਗੁਰੂ ਦਾ ਸਿਮਰਨ ਇਸ ਤਰ੍ਹਾਂ ਕਰਨਾ ਗੁਰਮੁਖ ਪਿਆਰਿਓ ਕਿ ਮੂੰਹ ਦੇ ਵਿੱਚੋਂ ਸਾਡੀ ਆਵਾਜ਼ ਨਿਕਲੇ ਵਾਹਿਗੁਰੂ ਸ਼ਬਦ ਦੀ ਅਤੇ ਕੰਨਾਂ ਵਿੱਚ ਪਵੇ।
ਪਿਆਰਿਓ, ਸ਼ਬਦ ਦੀ ਕੰਨਾਂ ਵਿੱਚ ਪਵੇ,
ਬੋਲ ਬੋਲ ਕੇ ਕਰਨਾ, ਥੋੜ੍ਹਾ ਥੋੜ੍ਹਾ, ਜਿੰਨੀ ਆਵਾਜ਼ ਸਾਡੀ ਸਾਨੂੰ ਸੁਣੇ।
ਸਾਨੂੰ ਸੁਣੇ
ਜੇ ਉੱਚਾ ਕਰਨਾ ਹੈ, ਤੁਹਾਨੂੰ ਕੋਈ ਦਿੱਕਤ ਨਹੀਂ, ਕੋਈ ਤੁਹਾਨੂੰ ਪਰਿਵਾਰ ਵਿੱਚ ਟੋਕਣ ਵਾਲਾ ਨਹੀਂ ਹੈਗਾ, ਤਾਂ ਤੁਸੀਂ ਉੱਚਾ ਕਰ ਸਕਦੇ ਹੋ।
ਨਹੀਂ ਹੈਗਾ ਕਰ ਸਕਦੇ ਹੋ, ਨਹੀਂ ਤਾਂ ਤੁਸੀਂ
ਨਹੀਂ ਤਾਂ ਤੁਸੀਂ ਆਪਦੇ ਘਰ ਦਾ ਮਾਹੌਲ ਦੇਖ ਕੇ ਥੋੜ੍ਹੀ ਥੋੜ੍ਹੀ ਆਵਾਜ਼ ਵਿੱਚ ਕਰ ਸਕਦੇ ਹੋ, ਜਿਹੜੀ ਆਵਾਜ਼ ਤੁਹਾਨੂੰ ਆਪਦੀ ਆਪ ਹੀ ਸੁਣੇ।
ਮਾਹੌਲ ਦੇਖ ਕੇ ਆਪ ਹੀ ਸੁਣੇ।
ਵੀਡੀਓ ਨੂੰ ਸੁਣਦੇ ਰਹੋ ਤੁਸੀਂ ਅਤੇ ਇਸ ਨੂੰ ਆਡੀਓ ਨੂੰ, ਅਤੇ ਤੁਹਾਨੂੰ ਇਹਦਾ ਵਧੀਆ ਰਿਜ਼ਲਟ ਮਿਲੇਗਾ।
ਵੀਡੀਓ ਸੁਣਦੇ ਰਹੋ ਤੁਸੀਂ ਇਸ ਨੂੰ, ਆਡੀਓ ਨੂੰ,
ਗੱਲ ਨੂੰ ਸੁਣੋ ਪਹਿਲਾਂ ਤੁਸੀਂ।
ਸੁਣੋ ਪਹਿਲਾਂ।
ਵਾਹਿਗੁਰੂ ਗੁਰਮੰਤਰ ਜਪਣਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਚੰਗੀ ਤਰ੍ਹਾਂ ਆਵਾਜ਼ ਨੂੰ ਬੋਲਣਾ ਹੈ, ਭਾਵ ਸ਼ਬਦ ਨੂੰ ਬੋਲਣਾ ਅਤੇ ਫਿਰ ਸੁਣਨਾ।
ਬੋਲਣਾ ਤੇ ਫਿਰ ਸੁਣਨਾ,
ਜਦੋਂ ਤੁਸੀਂ ਸੁਣੋਗੇ ਤੁਹਾਡਾ ਮਨ ਟਿਕੇਗਾ। ਉਦੋਂ
ਮਨ ਟਿਕੇਗਾ।
ਜਦੋਂ ਮਨ ਟਿਕੇਗਾ ਤਾਂ ਪਰਮੇਸ਼ਰ ਨਾਲ, ਵਾਹਿਗੁਰੂ ਦੇ ਨਾਲ ਤੁਹਾਡਾ ਕੰਟੈਕਟ ਹੋ ਜਾਂਦਾ, ਜੋੜ ਹੋ ਜਾਂਦਾ, ਕਨੈਕਸ਼ਨ ਹੋ ਜਾਂਦਾ ਗੁਰਮੁਖ ਪਿਆਰਿਓ।
ਮਨ ਟਿਕੇਗਾ ਨਾਲ ਤੁਹਾਡਾ ਪਿਆਰਿਓ,
ਉਸ ਦੇ ਵਿੱਚ ਵਾਹਿਗੁਰੂ ਨੂੰ ਸੁਣਨ ਦੇ ਵਿੱਚ ਜਿਹੜੀ ਤੁਹਾਡਾ ਧਿਆਨ ਲੱਗਿਆ, ਉਹ ਧਿਆਨ ਵਿੱਚ ਸ਼ਕਤੀ ਹੁੰਦੀ ਹੈ।
ਸ਼ਕਤੀ ਹੁੰਦੀ ਹੈ।
ਜਿਵੇਂ ਆਪਾਂ ਕਿਸੇ ਬੈਠੇ ਬੰਦੇ ਨੂੰ ਆਪਣੇ ਵੱਲ ਧਿਆਨ ਨਾ ਕੋਈ ਦੇਵੇ, ਆਪਾਂ ਉਹਨੂੰ ਫਿਰ ਹੱਥ ਲਾਉਂਦੇ ਹਾਂ, ਹੱਥ ਲਗਾ ਕੇ ਕਹਿੰਦੇ ਹਾਂ ਵੀ ਤੂੰ ਸੁਣ ਲੈ ਮੇਰੀ ਗੱਲ।
ਆਪਾਂ ਕਿਸੇ ਹੱਥ ਲਾਉਂਦੇ ਹਾਂ, ਸੁਣ ਲੈ ਮੇਰੀ
ਫਿਰ ਉਹ ਬੰਦਾ ਹੱਥ ਜਦ ਆਪਾਂ ਟੱਚ ਕਰਦੇ ਹਾਂ, ਬੰਦਾ ਫਿਰ ਆਪਣੀ ਗੱਲ ਸੁਣਦਾ।
ਗੱਲ, ਸੁਣਦਾ।
ਇਸ ਤਰ੍ਹਾਂ ਜਦੋਂ ਵਾਹਿਗੁਰੂ ਨੂੰ ਆਪਾਂ ਨਾ ਸੁਣਦੇ ਹਾਂ, ਉਹ ਵਾਹਿਗੁਰੂ ਦੇ ਜਿਹੜਾ ਸ਼ਬਦ ਸਰੂਪ ਸ਼ਕਤੀ ਹੈ ਉਸ ਨੂੰ ਟੱਚ ਹੋ ਜਾਂਦਾ ਵਾਹਿਗੁਰੂ ਦਾ।
ਵਾਹਿਗੁਰੂ ਸੁਣਦੇ ਹਾਂ, ਸਰੂਪ ਵਾਹਿਗੁਰੂ ਦਾ,
ਜਿਹੜਾ ਸਾਡਾ ਧਿਆਨ ਨਾ ਉਹ ਸੁਣਨ ਨਾਲ ਵਾਹਿਗੁਰੂ ਦੀ ਸ਼ਕਤੀ ਨੂੰ ਟੱਚ ਕਰ ਲੈਂਦੇ ਆਪਾਂ,
ਸੁਣਨ ਗੁਰੂ ਦੀ ਸ਼ਕਤੀ ਕਰ ਲੈਨੇ ਆਪਾਂ,
ਸਾਡੀ ਫਿਰ ਵਾਹਿਗੁਰੂ ਜ਼ਰੂਰ ਸੁਣਦਾ।
ਜ਼ਰੂਰ ਸੁਣਦਾ।
ਫਿਰ ਜਿਹੜਾ ਸਾਡਾ ਮਨ ਦਾ ਫੁਰਨਾ ਹੁੰਦਾ ਨਾ ਵੀ ਅਸੀਂ ਫਸੇ ਹੋਏ ਹਾਂ, ਫਿਰ ਉਹ ਸਾਡੇ ਅੰਦਰ ਕੋਈ ਮੈਸੇਜ ਆਵੇਗਾ।
ਕਰਨਾ ਹੁੰਦਾ ਫਸੇ ਹੋਏ ਆ,
ਉਹ ਮੈਸੇਜ ਐ ਨਹੀਂ ਹੁੰਦਾ ਵੀ ਅਸੀਂ ਸਾਡਾ ਦਿਮਾਗ ਕੰਮ ਕਰ ਗਿਆ, ਨਹੀਂ, ਸਾਡਾ ਭੁਲੇਖਾ ਹੁੰਦਾ ਵੀ ਸਾਡਾ ਦਿਮਾਗ ਕੰਮ ਕਰ ਗਿਆ, ਸਾਨੂੰ ਜਾਣੀ ਕਿ ਸਾਨੂੰ ਅਸੀਂ ਹੱਲ ਕੱਢ ਲਿਆ ਸੋਚ ਸੋਚ ਕੇ।
ਸਜਾ ਇਹ ਨਹੀਂ ਹੁੰਦਾ ਕਰ ਗਿਆ, ਸਾਨੂੰ ਜਾਣੀ
ਨਹੀਂ, ਉਹ ਆਟੋਮੈਟਿਕ ਹੀ ਵਾਹਿਗੁਰੂ ਵੱਲੋਂ ਇੱਕ ਨਾ ਗੁਪਤ ਤੌਰ 'ਤੇ ਤੁਹਾਡੇ ਅੰਦਰ ਮੈਸੇਜ ਆਵੇਗਾ, ਇਸ ਤਰ੍ਹਾਂ ਇੱਕ ਖਿਆਲ ਆਵੇਗਾ, ਇੱਕ ਆਈਡੀਆ ਆਵੇਗਾ, ਇੱਕ ਵਿਚਾਰ ਆਵੇਗਾ ਕਿ ਹਾਂ ਇਸ ਤਰ੍ਹਾਂ ਕਰਕੇ ਮੁਸ਼ਕਲ ਦਾ ਹੱਲ ਹੋਵੇਗਾ।
ਸੋਚ ਸੋਚ ਕੇ ਵੱਲੋਂ ਇੱਕ ਨਾ ਆਵੇਗਾ, ਖਿਆਲ ਆਵੇਗਾ, ਆਈਡੀਆ ਆਵੇਗਾ, ਵਿਚਾਰ ਆਵੇਗਾ,
ਉਹ ਵਾਹਿਗੁਰੂ ਤੁਹਾਡੇ ਅੰਦਰ ਮੈਸੇਜ ਭੇਜਦਾ ਹੁੰਦਾ, ਉਸ ਨੂੰ ਤੁਸੀਂ ਪਕੜ ਲਿਓ। ਜਦ ਤੁਸੀਂ 3-4 ਦਿਨ, 4-5 ਦਿਨ ਇਸ ਤਰ੍ਹਾਂ ਵਾਹਿਗੁਰੂ ਗੁਰਮੰਤਰਾਂ ਨੂੰ ਜਪੋਗੇ, ਫਿਰ ਸੁਣੋਗੇ, ਤੁਹਾਡੇ ਅੰਦਰ ਇਸ ਤਰ੍ਹਾਂ ਦਾ ਇੱਕ ਵਿਸ਼ੇਸ਼ ਵਿਚਾਰ ਆਵੇਗਾ, ਜਿਹਦੇ ਉਹ ਵਿਚਾਰ ਦੇ ਨਾਲ ਤੁਸੀਂ ਉਹ ਵਿਚਾਰ ਨੂੰ ਆਪਣੇ ਜ਼ਿੰਦਗੀ ਵਿੱਚ, ਆਪਣੇ ਉਸ ਮੁਸ਼ਕਲ ਵਾਲੇ ਸਮੇਂ ਵਿੱਚ ਉਸ ਨੂੰ ਤੁਸੀਂ ਲਾਗੂ ਕਰ ਲਿਓ ਆਪਣੇ ਆਪ 'ਤੇ, ਅਤੇ ਉਸ ਵਿਚਾਰ ਅਨੁਸਾਰ ਤੁਸੀਂ ਚੱਲਿਓ, ਤੁਹਾਡਾ ਹੱਲ ਜ਼ਰੂਰ ਹੋਵੇਗਾ।
ਫਿਰ ਸੁਣ
ਉਹ ਵਾਹਿਗੁਰੂ ਦੀ ਆਵਾਜ਼ ਹੁੰਦੀ ਹੈ। ਅਚਾਨਕ ਹੀ ਤੁਹਾਨੂੰ ਕੋਈ ਫੁਰਨਾ ਆਵੇਗਾ ਸਿਮਰਨ ਕਰਨ ਜੇ ਬੈਠੋਗੇ, ਇਹ ਹੱਲ ਹੈ। ਉਦੋਂ ਆਪਦੇ ਤੁਸੀਂ ਉਰਾਂ ਪਰਾਂ ਤੁਰਦੇ ਫਿਰਦੇ ਮਾਰੇ ਜਾਓਗੇ ਮੱਥਾ, ਕੋਈ ਤੁਹਾਡਾ ਹੱਲ ਨਹੀਂ ਹੁੰਦਾ। ਜਦੋਂ ਸਿਮਰਨ ਕਰਨ ਵੇਲੇ ਤੁਸੀਂ ਨਾ ਵਾਹਿਗੁਰੂ ਨੂੰ ਸੁਣੋ, ਸਿਮਰਨ ਕਰਨ ਵੇਲੇ ਆਵਾਜ਼ ਨੂੰ ਸੁਣੋ ਵਾਹਿਗੁਰੂ ਸ਼ਬਦ ਦੀ, ਫਿਰ ਜਿਹੜਾ ਵਿਚਾਰ ਆਵੇਗਾ ਤੁਹਾਡੇ ਅੰਦਰ, ਉਹ ਵਿਚਾਰ ਵਾਹਿਗੁਰੂ ਤੁਹਾਡੇ ਅੰਦਰ ਸੁੱਟੇਗਾ ਵਾਹਿਗੁਰੂ ਮੈਸੇਜ ਦੀ ਤਰ੍ਹਾਂ, ਅਤੇ ਤੁਸੀਂ ਉਹ ਵਿਚਾਰ ਨੂੰ, ਤੁਹਾਨੂੰ ਮਨ ਨੂੰ ਆਪ ਨੂੰ ਵੀ ਲੱਗੇਗਾ ਹਾਂ ਇਸ ਤਰ੍ਹਾਂ ਹੱਲ ਹੋਵੇਗਾ। ਉਹ ਪਰਮਾਤਮਾ ਤੁਹਾਡਾ ਹੱਲ ਉਹ ਮੈਸੇਜ ਰਾਹੀਂ ਭੇਜਦਾ ਹੁੰਦਾ ਹੈ। ਅਜਮਾਈ ਹੋਈ ਗੱਲ ਹੈ, ਇਸ ਤਰ੍ਹਾਂ ਤੁਸੀਂ ਅਜਮਾ ਕੇ ਦੇਖ ਸਕਦੇ ਹੋ। ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ਬਦ ਹੈ ਜਿਹੜਾ ਸਭ ਮੁਸ਼ਕਲਾਂ ਦਾ ਹੱਲ ਹੈ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।